ਤਾਂ ਅੱਜਕੱਲ੍ਹ ਜਦੋਂ ਵੀ ਤੁਸੀਂ ਕਿਸੇ ਨੂੰ ਫੋਨ ਕਰਦੇ ਹੋ ਤਾਂ ਪਹਿਲਾ ਸੁਨੇਹਾ ਆਉਂਦਾ ਹੈ ਕਿ ਸਾਈਬਰ ਅਪਰਾਧ ਤੋਂ ਸਾਵਧਾਨ ਰਹੋ, ਪਰ ਹੁਣ ਬੈਂਕਾਂ ਵੱਲੋਂ ਕੀਤੀ ਗਈ ਧੋਖਾਧੜੀ ਦੇ ਮਾਮਲੇ ਵੀ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਚੰਡੀਗੜ੍ਹ ਦੇ ਇੱਕ ਨਿੱਜੀ ਬੈਂਕ ਦੇ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਬੈਂਕ ਧਾਰਕ ਦੇ ਨਾਲ ਫੋਨ ਤੇ ਗੱਲ ਕੀਤੇ ਬਿਨਾਂ ਹੀ ਵੱਖ-ਵੱਖ ਚੈੱਕ ਨੰਬਰਾਂ ਰਾਹੀਂ 2 ਲੱਖ ਰੁਪਏ ਕਢਵਾ ਲਏ ਗਏ ਨੇ। ਤਾਂ ਬੈਂਕ ਹੋਲਡਰ ਅਨਮੋਲ ਨੇ ਦੱਸਿਆ ਕਿ ਉਸਨੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਬੈਂਕ ਅਧਿਕਾਰੀਆਂ ਨੂੰ ਦਿੱਤੀ ਹੈ, ਪਰ ਹੁਣ ਤੱਕ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਹੈ। ਹਾਲਾਂਕਿ ਇੱਕ ਜਾਂ ਦੋ ਬੈਂਕ ਸਟਾਫ ਮੈਂਬਰਾਂ ਦਾ ਤਬਾਦਲਾ ਕਰ ਦਿੱਤਾ ਹੈ। ਅਨਮੋਲ ਨੇ ਕਿਹਾ ਕਿ ਉਸਨੇ ਬੈਂਕ ਦੇ ਨਾਲ ਚੈੱਕ ਰਾਹੀਂ ਪੈਸੇ ਕਢਵਾਉਣ ਵਾਲੇ ਵਿਅਕਤੀ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਹੈ। ਇਸ ਸੰਬੰਧੀ ਉਸਨੇ ਚੰਡੀਗੜ੍ਹ ਪੁਲਿਸ ਦੇ ਕੋਲ ਵੀ ਕੇਸ ਦਰਜ ਕਰਵਾਇਆ ਹੈ। ਤਾਂ ਅਨਮੋਲ ਦੇ ਅਨੁਸਾਰ ਉਸਦੇ ਖਾਤੇ ਦੇ ਵਿੱਚੋਂ ਚੈੱਕ ਰਾਹੀਂ ਲਗਭਗ 2 ਲੱਖ ਰੁਪਏ ਕਢਵਾਏ ਗਏ ਨੇ। ਤਾਂ ਮਾਮਲਾ ਕੀ ਹੈ ਸਾਰਾ, ਆਓ ਜਾਣਦੇ ਹਾਂ।
ਤੁਸੀਂ ਕਿਸੇ ਵਿਅਕਤੀ ਨੂੰ ਕਾਲ ਕਰਦੇ ਹੋ ਤੇ ਅੱਜਕੱਲ ਸਾਈਬਰ ਅਲਰਟ ਦੀ ਜਿਹੜੀ ਹੈ ਪਹਿਲਾਂ ਤੁਹਾਨੂੰ ਜਿਹੜੀ ਹੈ ਕਾਲ ਸੁਣਾਈ ਦਿੰਦੀ ਹੈ। ਅਗਰ ਕੋਈ ਤੁਹਾਨੂੰ ਫਰਾਡ ਕਾਲ ਆਂਦੀ ਹੈ, ਇਹਨੂੰ ਲੈ ਕੇ ਜਿਹੜਾ ਹੈ ਅੱਜਕੱਲ ਕਿਸੇ ਵੀ ਵਿਅਕਤੀ ਨੂੰ ਅਗਰ ਕਾਲ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਇੱਕ ਅਲਰਟ ਜਿਹੜਾ ਹੈ ਜਾਰੀ ਕੀਤਾ ਜਾਂਦਾ ਹੈ। ਕਿੰਨੀ ਕੀ ਸੱਚਾਈ ਹੈ ਇਸ ਅਲਰਟ ਦੇ ਵਿੱਚ, ਕਿੰਨੇ ਕੀ ਲੋਕੀ ਅਵੇਅਰ ਨੇ, ਇਹ ਵੀ ਅਸੀਂ ਚਰਚਾ ਕਰਾਂਗੇ ਆਉਣ ਵਾਲੀ ਸਮੇਂ ਦੇ ਵਿੱਚ। ਤੇ ਅਗਰ ਗੱਲ ਕੀਤੀ ਜਾਵੇ ਅੱਜ ਦੀ, ਇੱਕ ਨਵਾਂ ਕੇਸ ਲੈ ਕੇ ਆਏ ਹਾਂ। ਇੱਕ ਪ੍ਰਾਈਵੇਟ ਬੈਂਕ ਹੈ, ਉਸ ਪ੍ਰਾਈਵੇਟ ਬੈਂਕ ਦੇ ਵਿੱਚ ਇੱਕ ਚੈੱਕ ਜਾਂਦਾ ਹੈ। ਅਗਰ ਚੈੱਕ ਜਦੋਂ ਉੱਥੇ ਪਹੁੰਚਦਾ ਹੈ ਤੇ ਨਾ ਤਾਂ ਜਿਹੜਾ ਚੈੱਕ ਹੋਲਡਰ ਹੈ ਉਹਨੂੰ ਕਾਲ ਕੀਤੀ ਜਾਂਦੀ ਹੈ ਤੇ ਚੈੱਕ ਜਿਹੜਾ ਹੈ ਪਾਸ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਅਗਰ ਚੈੱਕ ਹੋਲਡਰ ਦੀ ਗੱਲ ਕਰੀਏ ਤੇ ਚੈੱਕ ਹੋਲਡਰ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਉਸ ਵਿਅਕਤੀ ਦੀ ਪੇਮੈਂਟ ਕਰ ਚੁੱਕੇ ਸੀਗੇ, ਅਸੀਂ ਮੇਲ ਵੀ ਜਿਹੜੀ ਹੈ ਜ਼ਰੂਰ ਕੀਤੀ, ਲਿਖਤ ਦੇ ਵਿੱਚ ਵੀ ਇਹ ਪੂਰਾ ਮਾਮਲਾ ਹੈ। ਕੀ ਪੂਰਾ ਮਾਮਲਾ ਹੈ, ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ। ਸਾਡੇ ਨਾਲ ਪੀੜਿਤ ਜਿਹੜੇ ਨੇ ਉਹ ਸਾਡੇ ਨਾਲ ਇਸ ਸਮੇਂ ਹੈਗੇ ਆ। ਅਗਰ ਭਾਜੀ ਗੱਲ ਕਰੀਏ, ਅੱਜ ਕੱਲ੍ਹ ਅਸੀਂ ਕਿਸੇ ਵੀ ਵਿਅਕਤੀ ਨੂੰ ਕਾਲ ਕਰਦੇ ਹਾਂ ਤੇ ਸਾਫ਼ ਤੌਰ ਤੇ ਉੱਥੇ ਕਾਫੀ ਦੇਰ ਤੱਕ ਮੈਸੇਜ ਆਉਂਦਾ ਹੈ ਕਿ ਤੁਸੀਂ ਸਾਈਬਰ ਕ੍ਰਾਈਮ ਤੋਂ ਬਚੋ। ਹਾਲਾਂਕਿ ਕਈ ਮਾਮਲੇ ਜਿਹੜੇ ਨੇ ਸਾਹਮਣੇ ਆ ਰਹੇ ਨੇ ਸਾਈਬਰ ਕ੍ਰਾਈਮ ਦੇ। ਤੁਹਾਡੇ ਨਾਲ ਜਿਹੜਾ ਹੈ ਬੈਂਕ ਨੇ ਹੀ ਕਹਿ ਸਕਦੇ ਹਾਂ ਕਿ ਇੱਕ ਫਰਾਡ ਕਰ ਲਿਆ ਹੈ ਨਾ, ਇੱਕ ਚੈੱਕ ਜਿਹੜਾ ਹੈ ਤੁਸੀਂ ਕਿਸੇ ਨੂੰ ਕੱਟ ਕੇ ਦਿੱਤਾ ਸੀਗਾ ਤੇ ਉਹ ਚੈੱਕ ਜਿਹੜਾ ਹੈ ਤੁਸੀਂ ਉਸਨੇ ਗੂਗਲ ਪੇ ਦੇ ਨਾਲ ਪੇਮੈਂਟ ਕਰ ਦਿੱਤੀ। ਕੀ ਪੂਰਾ ਮਾਮਲਾ ਹੈ?
ਜੀ ਭਾਜੀ, ਆਪਾਂ ਐਕਚੁਅਲੀ ਆਪਣੇ ਇੱਕ ਕਲਾਇੰਟ ਸੀਗੇ ਤੇ ਅਸੀਂ ਉਹਨਾਂ ਨੂੰ ਨਾ ਚੈੱਕ ਦਿੱਤੇ, ਤੇ ਉਹਨਾਂ ਨੂੰ ਜਦੋਂ ਅਸੀਂ ਚੈੱਕ ਦਿੱਤੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਐਕਚੁਅਲੀ ਨਾ ਸਰ ਚੈੱਕ ਨਾ ਥੋੜਾ ਮਿਸਮੈਚ ਹੋ ਰਿਹਾ। ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਸਰ ਮੈਂ ਨਾ ਹਰਿਆਣੇ ਤੋਂ ਹਾਂ ਤੇ ਮੇਰਾ ਕਾਫੀ ਦੂਰ ਦਾ ਸਾਡਾ ਸਫ਼ਰ ਹੈ, ਤੇ ਸੋ that sir ਤੁਸੀਂ ਇੱਕ ਕੰਮ ਕਰੋ, ਤੁਸੀਂ ਜਿਹੜੀ ਪੇਮੈਂਟ ਹੈਗੀ ਹੈ ਸਾਨੂੰ ਆਨਲਾਈਨ ਪਵਾ ਦਿਓ। ਤੇ ਜਦੋਂ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤਾਂ ਸੋ that ਅਸੀਂ ਵੀ ਉਸ ਗੱਲ ਨੂੰ ਐਕਸੈਪਟ ਕਰ ਲਿਆ ਕਿ ਕਿੱਥੇ ਕਲਾਇੰਟ ਏਡੀ ਦੂਰ ਭੱਜਾ ਫਿਰੂਗਾ ਜੀ, ਤੇ ਅਸੀਂ ਉਸ ਗੱਲ ਨੂੰ ਮੰਨ ਲਿਆ ਜੀ। ਤੇ ਫਿਰ ਮੁੜ ਕੇ ਅਸੀਂ ਪੇਮੈਂਟ ਜੀ ਉਹਨਾਂ ਨੂੰ ਜਿਹੜੀ ਸੀਗੀ ਬਾਈ ਅਕਾਊਂਟ ਦੇ ਵਿੱਚ ਕਰਵਾਤੀ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਜਿਹੜੇ ਚੈੱਕ ਹੈ ਉਹ ਥੋੜੇ ਮਿਸਮੈਚ, ਕਈ ਵਾਰੀ ਸਾਈਨ ਕਰਦੇ ਬੰਦੇ ਦਾ ਹੋ ਜਾਂਦਾ ਉੱਪਰ ਥੱਲੇ ਸਾਡੇ ਬੜਾ।
ਮੈਚ ਕਿੱਦਾਂ, ਮਤਲਬ ਸਾਈਨ 'ਚ ਦਿੱਕਤ ਸੀਗੀ ਕਿ ਕੋਈ ਕਟਿੰਗ ਸੀਗੀ?
ਸਾਈਨ ਨਹੀਂ ਭਾਜੀ, ਸਾਈਨ ਮੈਚ ਨਹੀਂ ਕਰ ਰਹੇ ਤੇ ਮਤਲਬ ਮਿਲ ਨਹੀਂ ਰਹੇ ਸੀਗੇ ਸਾਈਨ, ਐਗਜ਼ੈਕਟ ਸਾਈਨ ਨਹੀਂ ਮਿਲ ਰਹੇ। ਤੁਹਾਨੂੰ ਪਤਾ ਕਈ ਵਾਰੀ ਬੰਦਾ ਹੜਬੜਾਈ ਦੇ ਵਿੱਚ ਬੰਦਾ ਕਰ ਦਿੰਦਾ ਹੁੰਦਾ। ਤੇ ਸੋ that ਮੈਂ ਕਿਹਾ ਮੈਂ ਵੀ ਐਕਸੈਪਟ ਕਰ ਲਿਆ, ਮੈਂ ਫੋਟੋ ਮੰਗਾਈ ਬਕਾਇਦਾ ਕਿ ਹਾਂਜੀ ਵਾਕਈ ਇਹ ਸਾਈਨ ਮੈਚ ਨਹੀਂ ਕਰ ਰਹੇ। ਤੇ ਸੋ that ਅਸੀਂ ਪੁੱਛਿਆ ਵੀ ਬੈਂਕ ਤੋਂ ਕਿ ਨਹੀਂ ਮੈਚ ਕਰ ਰਹੇ, ਉਧਰੋਂ ਵੀ ਸਾਨੂੰ ਹਾਂ ਹੀ ਹੋਈ। ਫਿਰ ਉਹ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਸਾਰੀ ਦੀ ਸਾਰੀ ਪੇਮੈਂਟ ਨਾ ਅਸੀਂ ਉਹਨਾਂ ਨੂੰ ਇਨ ਅਕਾਊਂਟ ਬੈਂਕ ਦੇ ਵਿੱਚ ਕਰਵਾਤੀ। ਜਦੋਂ ਸਰ ਉਹ ਪੇਮੈਂਟ ਆਪਾਂ ਬੈਂਕ ਦੇ ਵਿੱਚ ਕਰਾਤੀ, ਉਸ ਤੋਂ ਬਾਅਦ ਮੁੜ ਕੇ I think ਉਹ ਪੇਮੈਂਟ 2 ਲੱਖ ਰੁਪਇਆ ਸੀਗੀ ਜੀ। ਤੇ ਉਹ ਮੁੜ ਕੇ ਉਹਨੇ ਜਦੋਂ ਸਾਰੇ ਚੈੱਕ ਲਾਏ ਤੇ ਉਹ ਸਾਰੇ ਚੈੱਕ ਨਿਕਲ ਗਏ। ਤੇ ਅਗਲੇ 2 ਦਿਨਾਂ ਬਾਅਦ ਸਰ ਜਦੋਂ ਮੇਰੇ ਕੋਲ ਨੋਟੀਫਿਕੇਸ਼ਨ ਆਉਂਦੀ ਹੈ ਕਿ ਆ ਜਦੋਂ ਸਾਰੇ ਚੈੱਕ ਨਿਕਲ ਗਏ ਸਰ, ਫਿਰ ਮੈਨੂੰ ਥੋੜੀ ਕਨਫਿਊਜ਼ ਹੋਣਾ ਕਿ ਜਦੋਂ ਤੱਕ ਸਾਨੂੰ ਕੋਈ ਕੋਲ ਨਹੀਂ ਆਈ, ਸਾਨੂੰ ਕੋਈ ਮੈਸੇਜ ਨਹੀਂ ਆਇਆ ਤੇ ਨਾ ਕੋਈ ਸਾਨੂੰ ਅੱਜ ਮਤਲਬ ਪਤਾ ਲੱਗਿਆ ਕਿ ਜਿਹੜੇ ਸਾਈਨ ਮਿਸਮੈਚ ਸੀਗੇ, ਇਹ ਲੱਗਣੇ ਨਹੀਂ ਸੀਗੇ, ਫਿਰ ਉਹ ਚੈੱਕ ਲੱਗ ਕਿੱਦਾਂ ਗਏ? ਉਸ ਚੀਜ਼ ਤੇ ਮੇਰਾ ਥੋੜਾ ਜਿਹਾ ਵਿਸ਼ਾ ਬੜਾ ਗੰਭੀਰ ਸੀਗਾ।
ਪੇਮੈਂਟ, ਅਗਰ ਪੇਮੈਂਟ ਦੀ ਗੱਲ ਕਰੀਏ, ਕਿੰਨੇ ਦੀ ਪੇਮੈਂਟ ਸੀਗੀ? ਜਿਸ ਤਰ੍ਹਾਂ ਹਾਲਾਂਕਿ ਤੁਸੀਂ ਜ਼ਿਕਰ ਕੀਤਾ ਕਿ 2 ਲੱਖ ਰੁਪਏ ਦੀ ਪੇਮੈਂਟ ਹੈ, ਅਕਸਰ ਦੇਖਣ ਨੂੰ ਮਿਲਦਾ ਹੈ ਕਿ ਅਗਰ 25 ਤੋਂ 30 ਹਜ਼ਾਰ ਤੋਂ ਉੱਤੇ ਦੀ ਪੇਮੈਂਟ ਹੁੰਦੀ ਹੈ, ਜਿਹੜਾ ਚੈੱਕ ਹੋਲਡਰ ਹੈ, ਜਿਹਨੇ ਚੈੱਕ ਦਿੱਤਾ ਹੁੰਦਾ, ਉਹਨੂੰ ਜਿਹੜੀ ਹੈ ਕਾਲ ਕੀਤੀ ਜਾਂਦੀ ਹੈ। ਕਿਆ ਤੁਹਾਨੂੰ ਕੋਈ ਕਾਲ ਨਹੀਂ ਆਈ?
ਨਹੀਂ ਸਰ, ਬਿਲਕੁਲ ਵੀ ਕੋਲ ਨਹੀਂ ਆਈ। ਅਕਸਰ ਕਈ ਵਾਰੀ ਸਰ ਹੁਣ ਸਾਡਾ ਉਸ ਬੈਂਕ ਦੇ ਨਾਲ ਬੜਾ ਵਧੀਆ ਲੈਣ ਦੇਣ ਹੈ ਤੇ ਹੋਰ ਵੀ ਆਪਣੇ ਡਿਪੋਜ਼ਿਟ ਹੈਗੇ ਉੱਥੇ, ਤੇ ਜਿਹੜਾ ਤਾਂ ਸਰ ਸੀਗਾ ਕੀ ਨਾਮ ਕਹਿੰਦੇ 5000 ਦਾ ਵੀ ਜੇ ਕਦੇ ਚੈੱਕ ਵਿਡਰੋਲ ਕਰਾਈਏ, ਫਿਰ ਤਾਂ ਸਰ ਸਾਨੂੰ ਕਨਫਰਮੇਸ਼ਨ ਕਾਲ ਕਰਦੇ, ਬਟ ਮੈਨੂੰ ਉਦੋਂ ਨਹੀਂ ਪਤਾ ਲੱਗਿਆ ਜਦੋਂ ਉਹ ਇੰਨੀ ਪੇਮੈਂਟ ਨਿਕਲੀ, ਉਦੋਂ ਇਹਨਾਂ ਨੇ ਕਾਲ ਕਿਉਂ ਨਹੀਂ ਕੀਤੀ? ਮੈਨੂੰ ਉਸ ਚੀਜ਼ ਤੇ ਬੜੀ ਹੈਰਾਨੀ ਹੋਈ ਜੀ।
ਤੇ ਇਹਦੀ ਕੋਈ ਸ਼ਿਕਾਇਤ ਜਿਹੜੀ ਹੈ ਦਿੱਤੀ ਹੈ ਤੁਸੀਂ?
ਹਾਂਜੀ ਸਰ, ਸ਼ਿਕਾਇਤ ਦਿੱਤੀ ਹੋਈ ਹੈ ਜੀ, ਬਿਲਕੁਲ ਕਲਾਇੰਟ ਤੇ ਪਾਈ ਹੋਈ ਜੀ ਸ਼ਿਕਾਇਤ ਪਾਈ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਰ ਜਿਹੜਾ ਸਾਡਾ ਪੈਸਾ ਇੱਦਾਂ ਬਿਨਾਂ ਗੱਲ ਦਾ ਜਿਹੜਾ ਚਲਿਆ ਗਿਆ, ਉਹ ਜਿਹੜਾ ਸਾਡਾ ਸਰ ਪੈਸਾ ਸਰ ਵੇਸਟ ਹੋ ਗਿਆ ਸਰ, ਸਾਡਾ ਉਹ ਪੈਸਾ ਸਾਨੂੰ ਵਾਪਸ ਦਿੱਤਾ ਜਾਵੇ। ਧੰਨਵਾਦ।
ਬਿਲਕੁਲ, ਤੇ ਬਿਲਕੁਲ ਸਾਫ਼ ਤੌਰ ਤੇ ਜਿਹੜਾ ਹੈ ਬੈਂਕ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਤੇ ਵੀ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ ਕਿ ਅਗਰ ਕੋਈ 5000 ਰੁਪਏ ਦਾ ਚੈੱਕ ਜਾਂ ਕੋਈ ਅੰਨੇ ਅਮਾਉਂਟ ਦਾ ਚੈੱਕ ਜਦੋਂ ਕਲੀਅਰ ਕਰਵਾਉਣਾ ਹੈ ਤੇ ਜ਼ਰੂਰ ਚੈੱਕ ਹੋਲਡਰ ਜਿਹੜਾ ਜਾਂ ਬੈਂਕ ਹੋਲਡਰ ਜਿਹੜਾ ਹੈ, ਉਹਨੂੰ ਜਿਹੜਾ ਹੈ ਜ਼ਰੂਰ ਕਾਲ ਆਉਂਦੀ ਹੈ। ਮਗਰ 2 ਲੱਖ ਰੁਪਏ ਦੀ ਜਿਸ ਤਰ੍ਹਾਂ ਅਗਰ ਜਿਹੜੀ ਰਾਸ਼ੀ ਹੈ ਜਦੋਂ ਬੈਂਕ ਤੋਂ ਨਿਕਲਦੀ ਹੈ ਤੇ ਕਿਸੇ ਵੀ ਜਿਹੜਾ ਚੈੱਕ ਹੋਲਡਰ ਜਾਂ ਜਿਹੜਾ ਅਕਾਊਂਟ ਹੋਲਡਰ ਹੈ, ਉਹਨੂੰ ਕਾਲ ਨਹੀਂ ਆਉਂਦੀ। ਹਾਲਾਂਕਿ ਸਵਾਲੀਆ ਚਿੰਨ੍ਹ ਜਿਹੜੇ ਨੇ ਜ਼ਰੂਰ ਖੜੇ ਹੁੰਦੇ ਨੇ, ਕਿਆ ਕਿ ਉਹ ਜਿਹੜਾ ਵਿਅਕਤੀ ਸੀਗਾ ਜਿਹਨੇ ਚੈੱਕ ਕੈਸ਼ ਕਰਵਾਇਆ, ਕਿਆ ਉਹਦੀ ਮਿਲੀ ਭਗਤ ਸੀਗੀ ਬੈਂਕ ਦੇ ਨਾਲ ਜਾਂ ਕੀ ਜਿਹੜਾ ਹੈ ਕਾਰਨ ਰਿਹਾ? ਹਾਲਾਂਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਿਸ ਤਰ੍ਹਾਂ ਕੰਪਲੇਂਟ ਜਿਹੜੀ ਹੈ ਦਿੱਤੀ ਹੋਈ ਹੈ, ਦੇਖਣਾ ਹੋਵੇਗਾ ਕਿ ਇਹਦੇ ਵਿੱਚ ਜਿਹੜਾ ਹੈ ਕੀ ਨਿਕਲ ਕੇ ਸਾਹਮਣੇ ਆਉਂਦਾ ਇਨਵੈਸਟੀਗੇਸ਼ਨ ਦੇ ਵਿੱਚ। ਹਾਲਾਂਕਿ ਬੈਂਕ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਕੀ ਕਹਿਣਾ, ਉਹਨਾਂ ਦਾ ਵੀ ਪੱਖ ਜਿਹੜਾ ਹੈ ਜ਼ਰੂਰ ਲਵਾਂਗੇ, ਕਿਉਂਕਿ ਪੱਖ ਲੈਣਾ ਉਹਨਾਂ ਦਾ ਵੀ ਬਣਦਾ ਹੈ, ਕਿਉਂਕਿ ਪ੍ਰਾਈਵੇਟ ਬੈਂਕ ਹੈ। ਪ੍ਰਾਈਵੇਟ ਬੈਂਕ ਦੀ ਅਕਸਰ ਜਿਹੜੀਆਂ ਨੇ ਸ਼ਿਕਾਇਤਾਂ RBI ਕੋਲ ਵੀ ਜਾਂਦੀਆਂ ਨੇ ਕਿ ਧੋਖਾਧੜੀ ਜਿਹੜੇ ਹੈ ਆਪਣੇ ਮਨਮਰਜ਼ੀ ਦੇ ਜਿਹੜੇ ਚਾਰਜ ਜਿਹੜੇ ਨੇ ਜ਼ਰੂਰ ਲਗਾਏ ਜਾਂਦੇ ਨੇ, ਮਗਰ ਇੱਕ ਇੰਨਾ ਵੱਡਾ ਸਕੈਮ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।